ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਮਾਹੌਲ ਤਣਾਅਪੂਰਨ ਹੋ ਗਿਆ, ਜਦੋਂ ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੇ ਪਹੁੰਚਣ ਤੋਂ ਬਾਅਦ Aam Aadmi Party ਦੇ ਦੋ ਗੁੱਟ ਆਪਸ ਦੇ ਵਿੱਚ ਭਿੜ ਗਏ। ਦੋਨੋਂ ਗੁੱਟਾਂ ਦੇ ਵਿੱਚ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਦੋਨੋਂ ਗੁੱਟ ਆਪਸ ਦੇ ਵਿੱਚ ਹੱਥੋਂ ਪਾਈ ਕਰਨ ਦੇ ਉਤਰ ਆਏ। ਦੋਨੋਂ ਗੁੱਟਾਂ ਦੇ ਵਿੱਚ ਜੰਮ ਕੇ ਹੱਥੋਂ ਪਾਈ ਹੋਈ ਅਤੇ ਇਸ ਹੱਥੋਂ ਪਾਈ ਦੇ ਵਿੱਚ ਦੋਨੋਂ ਗੁੱਟਾਂ ਦੇ ਮੈਂਬਰ ਜਿਹੜੇ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾਇਆ ਗਿਆ। ਤੁਹਾਨੂੰ ਵੀ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ Aam Aadmi Party ਦੇ ਜਿਹੜੇ ਦੋ ਗੁੱਟ ਨੇ ਉਹ ਆਪਸ ਦੇ ਵਿੱਚ ਭਿੜ ਗਏ ਨੇ ਤੇ ਕਿਸ ਤਰ੍ਹਾਂ ਹੱਥੋਂ ਪਾਈ ਤੇ ਉਤਰ ਆਏ।
ਉਹ ਇੱਕ ਉਹ ਹਰਜੀ ਨਹੀਂ ਉਹ ਉਹਨੂੰ ਅਸੀਂ
ਹਾਂਜੀ ਹਾਂਜੀ। ਤੁਹਾਡੇ ਸਿਰ ਤੋਂ ਖੂਨ ਨਿਕਲਦਾ ਪਿਆ ਜੀ।
ਉਹ ਆਹ ਹਰਜੀ ਨੇ ਕੜੇ ਮਾਰੇ।
ਹਰਜੀ ਨੇ ਕੜੇ ਮਾਰੇ,
ਕੀ ਭਾਜੀ, ਲੜਾਈ ਦਾ ਕਾਰਨ ਕੀ ਆ? ਜਿਹੜਾ ਸਿੰਪਲ ਪ੍ਰੋਗਰਾਮ ਚੱਲਦਾ ਪਿਆ ਜੀ।
ਉਹ ਲੜਾਈ ਦੇ ਵਿੱਚ ਗੱਲ ਇਹ ਆ, ਅਸੀਂ ਦੇਖੋ ਪਾਰਟੀ ਨੂੰ ਅੱਗੇ ਲੈ ਕੇ ਜਾਣਾ।
ਹਾਂਜੀ ਹਾਂਜੀ।
ਉਹ ਇਹ ਕਹਿੰਦੇ ਆ ਕਿ ਪਹਿਲਾਂ ਸਾਨੂੰ ਸਾਲਾ 50,000 ਰੁਪਏ ਦਿਓ, ਫੇਰ ਜਾਣਾ ਆਪਾਂ ਅੱਗੇ।
ਅੱਛਾ।
ਨਹੀਂ, ਇਹ ਕੜੇ ਕਿਉਂ ਮਾਰੇ ਇਹਨਾਂ ਨੇ? ਮਾਰਕੀਟ ਦਾ ਕੀ ਮਤਲਬ ਸੀ?
ਪਤਾ ਹੀ ਹੈ ਇਹਨਾਂ ਦਾ। ਕੋਈ ਨਹੀਂ, ਮਿਲਦੇ ਆ ਹੁਣ ਇਹਨਾਂ ਨੂੰ ਵਧੀਆ ਤਰੀਕੇ ਨਾਲ।
ਪੁਲਿਸ ਪ੍ਰਸ਼ਾਸਨ ਦਾ ਰੋਲ ਕਿੱਦਾਂ ਦਾ ਰਿਹਾ? ਸਾਰਾ ਪ੍ਰਸ਼ਾਸਨ ਇੱਥੇ ਸੀ।
ਪ੍ਰਸ਼ਾਸਨ ਨੇ ਤਾਂ ਭਜਾਈਆਂ ਵਾ।
ਹਾਂਜੀ।
SHO ਸਾਹਿਬ ਨੇ ਤਾਂ
SHO ਮੌਕੇ ਤੇ ਮੌਜੂਦ ਸੀ, ਪ੍ਰਸ਼ਾਸਨ ਦਾ ਰੋਲ ਕਿਹੋ ਜਿਹਾ?
ਭਜਾਈਆਂ ਵਾ, SHO ਦੇ ਕਰਕੇ ਵੱਜੀਆਂ।
ਸਾਡੇ ਇਹੀ ਮਾਨ
ਕੋਈ ਚੱਕਰ ਨਹੀਂ।
SHO ਨੇ ਵੀ ਮਾਰੀਆਂ ਡਾਂਗਾ?
SHO ਨੇ ਤਾਂ ਯਾਰ ਦੋ ਤਿੰਨ ਪਰਚੇ ਮੈਂ ਤੇ ਨਜਾਇਜ਼ ਕਰਤੇ ਆ। ਮੈਂ ਘਰੇ ਬੈਠਾ, SHO ਨੇ ਨਜਾਇਜ਼ ਪਰਚੇ ਕੀਤੇ ਹੋਏ ਆ।
ਫਗਵਾੜਾ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ, SMZ news.